ਉਹ ਕਹਿੰਦਾ, ਵਿੱਚ ਜੇਲ੍ਹ ਲਾਹੌਰ ਦੀ ਦੇ ਮਾਂ ਜਦ ਮੁਲਾਕਾਤ ਨੂੰ ਆਈ, ਉਹਦੇ ਲਾਲ ਭਗਤ ਸਿੰਘ ਨੇ ਹੱਸਦੇ ਹੱਸਦੇ ਗੱਲ ਸੁਣਾਈ, ਕੱਲ੍ਹ ਦਿਨ ਚੜ੍ਹਦੇ ਨੂੰ ਮੇਰੀ ਮਾਂ ਤੈਨੂੰ ਤੇਰਾ ਲਾਲ ਨਹੀਂ ਥਿਆਉਣਾ, ਗੱਲ ਸੁਣ ਮੇਰੀ ਅੰਮੀਏ ਨੀ, ਮੇਰੀ ਲਾਸ਼ ਲੈਣ ਨਹੀਂ ਆਉਣਾ। ਤੇ ਇਹਨਾਂ ਨੇ, ਅੰਗਰੇਜ਼ ਜ਼ਾਲਮਾਂ ਨੇ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਨੂੰ ਇੱਕ ਦਿਨ ਰਾਤ ਨੂੰ ਹੀ, ਤੀਸਰੇ ਦਿਨ ਫਾਂਸੀ ਹੋਣੀ ਸੀਗੀ, ਇੱਕ ਦਿਨ ਰਾਤ ਨੂੰ ਐਡਵਾਂਸ ਜਿਹੜੀ ਉਹ ਫਾਂਸੀ ਦੇ ਦਿੱਤੀ ਸੀਗੀ। ਤੇ ਜਿਹੜੀ ਇਸ ਟਾਈਮ ਉਹਦੇ ਹੱਥ ਵਿੱਚ ਜਿਹੜੀ ਕਿਤਾਬ ਆ, ਇਹ ਉਹ ਕਿਤਾਬ ਪੜ੍ਹ ਰਿਹਾ ਸੀ ਅੰਦਰ ਜੇਲ੍ਹ ਦੇ, ਪਰ ਉਹਦੀ ਇਹ ਕਿਤਾਬ ਅਧੂਰੀ ਰਹਿ ਗਈ ਸੀਗੀ। ਬਾਅਦ ਕਿਤਾਬ ਨੂੰ ਤੁਸੀਂ ਬਾਕੀ ਜ਼ਰੂਰ ਪੜ੍ਹਨਾ ਤੇ ਇਸ ਕਿਤਾਬ ਦੇ ਨਕਸ਼ੇ ਕਦਮ ਤੇ ਚੱਲਣਾ, ਪਰ ਲੇਕਿਨ ਅੱਜ ਅਸੀਂ ਨਹੀਂ ਚੱਲ ਰਹੇ ਗੇ। ਇਹ ਜਿਹੜੀ ਜਗ੍ਹਾ ਹੈਗੀ ਹੈ ਮਹਿਤੇਆਣਾ ਸਾਹਿਬ ਗੁਰਦੁਆਰਾ ਸਾਹਿਬ ਬਣੀ ਹੋਈ ਹੈ, ਪਰ ਇਹ ਨਵੀਂ ਹੁਣ ਜਿਹੜੀ ਆਹ ਆਪਾਂ ਕਹਿ ਸਕਦੇ ਹਾਂ ਕਿ ਬਹੁਤ ਸੋਹਣੀ ਇੱਕ ਸਾਡੇ ਲਈ ਜਿੰਦਾ ਮਿਸਾਲ ਆ ਜਿਹੜੀ ਇਹ ਉਹ ਬਣਾਈ ਗਈ ਹੈ ਭਗਤ ਸਿੰਘ ਤੇ ਉਹ ਜਿਹਦੇ ਜੇਲ੍ਹ ਦੇ ਵਿੱਚ ਉਹਨਾਂ ਨੂੰ ਰੱਖਿਆ ਗਿਆ ਸੀ।